ਮਿਤੀ ਚਾਰ ਅਪ੍ਰੈਲ ਨੂੰ ਫਗਵਾੜਾ ਸ਼ਹਿਰ ਅੰਦਰ ਸ਼੍ਰੀ ਰਾਮਨੌਮੀ ਨੂੰ ਸਮਰਪਿਤ ਸਜਾਈ ਜਾ ਰਹੀ ਸ਼ੋਭਾ ਯਾਤਰਾ ਸੰਬੰਧੀ ਸ਼ਹਿਰ ਵਾਸੀਆਂ ਨੇ ਕੀ ਕੀਤੀ ਅਪੀਲ, ਆਓ ਦੇਖੀਏ।
ਜੈ ਸ਼੍ਰੀ ਰਾਮ, ਜੈ ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ਮੈਂ ਰਾਸ਼ਟਰੀ ਵਾਲਮੀਕੀ ਰਾਸ਼ਟਰੀ ਰਵਿਦਾਸ ਸਭਾ ਦਾ ਪ੍ਰਧਾਨ ਮਿੱਕੀ ਸੇਠੀ, ਅਖੰਡ ਭਾਰਤ ਸ਼ਿਵ ਸੈਨਾ। ਚਾਰ ਅਪ੍ਰੈਲ ਦਿਨ ਸ਼ੁੱਕਰਵਾਰ ਮੋਹਨੀ ਬਾਬਾ ਜੀ ਦੇ ਮੰਦਿਰ ਤੋਂ ਜਿਹੜੀ ਸ਼ੋਭਾ ਯਾਤਰਾ ਆਰੰਭ ਹੋਵੇਗੀ, ਨਿਕਲੇਗੀ, ਉਸ ਸ਼ੋਭਾ ਯਾਤਰਾ ਦੇ ਨਾਲ ਸਹਿਯੋਗ ਦਿੰਦਾ ਸਮੂਹ ਸ਼ਹਿਰ ਵਾਸੀਆਂ ਨੂੰ ਇਹ ਕਹਿਣਾ ਚਾਹੁੰਦਾ ਹਾਂ ਕਿ ਸਾਰੇ ਜਿਹੜੇ ਵੀ ਧਰਮਾਂ ਦੇ ਨਾਲ ਆ, ਉਹ ਸ਼੍ਰੀ ਰਾਮ ਦੀ ਕਿਰਪਾ ਦੇ ਨਾਲ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਲ ਹੋਣ ਤੇ ਜ਼ਿਆਦਾ ਤੋਂ ਜ਼ਿਆਦਾ ਸ਼੍ਰੀ ਰਾਮ ਦੀ ਕਿਰਪਾ ਉਹਨਾਂ ਤੇ ਬਣੀ ਰਵੇ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। श्री राम नवमी के उपलक्ष्य में विशाल शोभा यात्रा शिवसेना अखंड भारत व विश्व हिंदू संघ की ओर से चार अप्रैल को शुक्रवार दोपहर बाद तीन बजे श्री मौनी बाबा मंदिर दाना मंडी फगवाड़ा से आरंभ होगी। सभी से विनम्र निवेदन है कि सभी बढ़ चढ़कर शोभा यात्रा में सम्मिलित हों और श्री राम जी की कृपा के पात्र बने। जय कराए वीर बजरंगी, हर हर महादेव।
ਜੈ ਸ਼੍ਰੀ ਰਾਮ ਜੀ,
ਜੈ ਸ਼੍ਰੀ ਰਾਮ, ਜੈ ਸ਼੍ਰੀ
ਸ਼ਿਵ ਸੈਨਾ ਅਖੰਡ ਭਾਰਤ ਤੇ ਵਿਸ਼ਵ ਹਿੰਦੂ ਸੰਘ ਵੱਲੋਂ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਚਾਰ ਅਪ੍ਰੈਲ ਦਿਨ ਸ਼ੁੱਕਰਵਾਰ ਨੂੰ ਸ਼੍ਰੀ ਰਾਮਨੌਮੀ ਦੇ ਉਪਲਕਸ਼ ਵਿੱਚ ਵਿਸ਼ਾਲ ਤੇ ਭਵਯ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈ। ਇਹ ਸ਼ੋਭਾ ਯਾਤਰਾ ਠੀਕ ਦੁਪਹਿਰ ਨੂੰ ਤਿੰਨ ਵਜੇ ਸ਼੍ਰੀ ਮੋਨੀ ਬਾਬਾ ਜੀ ਮੰਦਿਰ ਦਾਣਾ ਮੰਡੀ ਫਗਵਾੜਾ ਤੋਂ ਸ਼ੁਰੂ ਹੋਊਗੀ। ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਚੋਂ ਹੁੰਦੇ ਹੋਏ ਵਾਪਸ ਸ਼੍ਰੀ ਮੋਨੀ ਬਾਬਾ ਜੀ ਦੇ ਮੰਦਿਰ ਵਿੱਚ ਹੀ ਸਮਾਪਨ ਹੋਏਗਾ। ਅਸੀਂ ਆਪਣੇ ਵੱਲੋਂ ਸਾਰੇ ਭਗਤਾਂ ਨੂੰ, ਸ਼ਰਧਾਲੂਆਂ ਨੂੰ, ਰਾਮ ਭਗਤਾਂ ਨੂੰ, ਸ਼ਹਿਰ ਵਾਸੀਆਂ ਨੂੰ, ਦੁਕਾਨਦਾਰਾਂ ਨੂੰ ਅਪੀਲ ਕਰਦੇ ਹਾਂ ਕਿ ਸ਼ੋਭਾ ਯਾਤਰਾ ਦੇ ਵਿੱਚ ਸ਼ਾਮਿਲ ਹੋ ਕੇ ਪ੍ਰਭੂ ਸ਼੍ਰੀ ਰਾਮ ਜੀ ਦਾ ਆਸ਼ੀਰਵਾਦ ਲਓ। ਦੁਕਾਨਦਾਰਾਂ ਨੂੰ, ਮਾਰਕੀਟ ਕਮੇਟੀਆਂ ਨੂੰ ਬਹੁਤ ਅਪੀਲ ਕਰਦੇ ਹਾਂ ਕਿ ਆਪਣੇ ਆਪਣੇ ਬਾਜ਼ਾਰਾਂ ਦੇ ਵਿੱਚ ਸਵਾਗਤੀ ਗੇਟ ਲਗਾ ਕੇ ਫੁੱਲਾਂ ਦੀ ਵਰਸ਼ਾ ਕਰਕੇ ਭਗਵਾਨ ਸ਼੍ਰੀ ਰਾਮ ਜੀ ਦੀ ਪਾਲਕੀ ਦਾ ਸਵਾਗਤ ਕਰਨ, ਜਗ੍ਹਾ ਜਗ੍ਹਾ ਲੰਗਰਾਂ ਦਾ ਆਯੋਜਨ ਕਰਨ, ਤਾਂ ਕਿ ਸ਼ਰਧਾਲੂਆਂ ਨੂੰ ਗਰਮੀ ਦੇ ਮੌਸਮ ਦੇ ਵਿੱਚ ਥੋੜੀ ਠੰਡਕ ਮਹਿਸੂਸ ਹੋ ਸਕੇ ਤੇ ਸ਼ਰਧਾਲੂ ਲਗਾਤਾਰ ਸ਼ੋਭਾ ਯਾਤਰਾ ਦੇ ਵਿੱਚ ਜੁੜੇ ਰਹਿਣ। ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ,
ਜੈ ਸ਼੍ਰੀ ਰਾਮ। ਰਾਮਨੌਮੀ ਦੇ ਉਤਸਵ ਦੇ ਵਿੱਚ ਫਗਵਾੜਾ ਦੇ ਵਿੱਚ ਵਿਸ਼ਾਲ ਸ਼ੋਭਾ ਯਾਤਰਾ ਨਿਕਾਲੀ ਜਾ ਰਹੀ ਹੈ। ਸਾਰੇ ਸ਼ਹਿਰ ਦੇ ਵਾਸੀਆਂ ਨੂੰ ਮੈਂ ਬੇਨਤੀ ਕਰਦਾ, ਧਾਰਮਿਕ, ਪੋਲੀਟੀਕਲ, ਸਮਾਜਿਕ, ਮੇਰੀ ਸਾਰਿਆਂ ਨੂੰ ਇਹ ਬੇਨਤੀ ਆ ਚਾਰ ਤਰੀਕ ਨੂੰ ਠੀਕ ਤਿੰਨ ਵਜੇ ਸ਼੍ਰੀ ਮੋਹਣੀ ਜੀ ਦੇ ਮੰਦਿਰ ਦੇ ਵਿੱਚ ਸ਼ੁਭ ਆਰੰਭ ਹੋਊਗੀ। ਬਾਜ਼ਾਰਾਂ 'ਚ ਹੁੰਦੀ ਹੋਈ ਸਾਰੇ ਇਸ ਭਵਨ ਸ਼ੋਭਾ ਯਾਤਰਾ ਦਾ ਸਵਾਗਤ ਕਰਨ ਔਰ ਲੰਗਰ ਲਗਾਏ ਜਾਣ। ਔਰ ਪ੍ਰਭੂ ਰਾਮ ਜੀ ਜੋ ਪੰਜ ਸਾਲ ਬਾਅਦ ਅਸੀਂ ਜਿਹੜੇ ਹੁਣ ਸਾਡੀ ਜਿਹੜੀ ਹੈ ਨੌਜਵਾਨ ਪੀੜ੍ਹੀ ਨੇ ਦੇਖਿਆ, ਜਿਹੜਾ ਅਯੋਧਿਆ ਦੇ ਵਿੱਚ ਮੰਦਿਰ ਬਣਿਆ, ਤੋਂ ਮੈਂ ਹਿੰਦੂ ਸ਼ਿਵ ਸੈਨਾ ਅਖੰਡ ਤੇ ਵਿਸ਼ਵ ਹਿੰਦੂ ਸੰਘ ਨੂੰ ਬਹੁਤ ਬਹੁਤ ਵਧਾਈ ਦਿੰਦਾ, ਜਿਨ੍ਹਾਂ ਨੇ ਇਸ ਪ੍ਰਯਾਸ ਦੇ ਨਾਲ ਸ਼ਹਿਰ ਦੇ ਵਿੱਚ ਪ੍ਰਭੂ ਰਾਮ ਜੀ ਦੇ ਗੁਣ ਗਾਣੇ ਆ। ਔਰ ਮੈਂ ਸ਼ਹਿਰ ਨਿਵਾਸੀਆਂ ਨੂੰ ਫੇਰ ਇੱਕ ਵਾਰ ਬੇਨਤੀ ਕਰਦਾ, ਇਸ ਸ਼ੋਭਾ ਯਾਤਰਾ ਦੇ ਵਿੱਚ ਭਵਯ ਸਵਾਗਤ ਕਰੋ ਔਰ ਸਾਰੇ ਜਿੰਨੀਆਂ ਧਾਰਮਿਕ, ਸਮਾਜਿਕ ਅਤੇ ਸਾਰੇ ਮੰਦਿਰਾਂ ਦੀਆਂ ਕਮੇਟੀਆਂ, ਸਾਡੀਆਂ ਭੈਣਾਂ, ਵੀਰ, ਦੋਸਤ, ਸਾਰਿਆਂ ਨੂੰ ਇਹੀ ਸੱਦਾ, ਹੁੰਮ ਹੁਮਾ ਕੇ ਚਾਰ ਅਪ੍ਰੈਲ ਨੂੰ ਠੀਕ ਤਿੰਨ ਵਜੇ ਮੋਹਣੀ ਜੀ ਦੇ ਮੰਦਿਰ ਪਹੁੰਚੋ। ਜੈ ਸ਼੍ਰੀ ਰਾਮ।